2027 'ਚ BJP ਕੱਲੀ ਚੋਣ ਲੜੇਗੀ। ਅਕਾਲੀਆਂ ਤੇ ਚੌਟਾਲਿਆਂ ਨੇ ਧੋਖਾ ਦਿੱਤਾ। ਮਾਨ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਦਾ ਫਸਲੀ ਬੀਮਾ ਨਹੀਂ ਕਰਾਇਆ। ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੇ ਧਰਨਾ ਦੇ ਰਹੇ ਨੇ, ਉਹਨਾਂ ਦਾ ਕੋਈ ਲੈਣ ਦੇਣ ਨਹੀਂ, ਉੱਥੋਂ ਦਾ ਮਾਹੌਲ ਖਰਾਬ ਕਰਦੇ ਨੇ ਪਏ। ਕਹਿੰਦੇ ਸਰਕਾਰ ਨੇ ਨੋਟਿਸ ਦਿੱਤਾ, ਤੁਸੀਂ ਵਿਰੋਧ ਕੀਤਾ, ਨੋਟਿਸ ਵਾਪਸ ਹੋ ਗਿਆ। ਉਹ ਭਾਈ ਸਾਹਿਬ, ਕੋਈ 15-20 ਬੰਦਿਆਂ ਦੇ ਕਹੇ ਤੇ ਸਰਕਾਰ ਨੋਟਿਸ ਵਾਪਸ ਲੈ ਲੈਂਦੀ ਏ? ਐਵੇਂ ਕਿੱਥੇ ਮੰਨਦੇ ਹੋ ਤੁਸੀਂ? ਇਹ ਗੱਲਾਂ ਕਹੀਆਂ ਨੇ ਕੇਂਦਰੀ ਰੇਲਵੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ। ਉਹਨਾਂ ਨੇ ਇਹ ਕਹਿ ਦਿੱਤਾ ਕਿ 2027 ਦੇ ਵਿੱਚ ਕੱਲੀ BJP ਆਪ ਚੋਣ ਲੜੇਗੀ ਪੰਜਾਬ ਦੇ ਵਿੱਚ, ਵਿਧਾਨ ਸਭਾ ਜਿਹੜੀਆਂ ਚੋਣਾਂ ਹੋਣੀਆਂ, ਕਿਉਂਕਿ ਪਹਿਲਾਂ ਵੀ ਅਸੀਂ ਅਸੈਂਬਲੀ ਵਾਲੀਆਂ ਤੇ ਪਾਰਲੀਮੈਂਟ ਵਾਲੀਆਂ ਚੋਣਾਂ ਇਕੱਲੇ ਲੜ ਚੁੱਕੇ ਹਾਂ ਤੇ ਅਸੀਂ ਉਹਦੇ ਤੋਂ ਸੈਟੀਸਫਾਈ ਹਾਂ। ਸਾਨੂੰ ਲੋਕ ਹੋਰ ਵੀ ਕਹਿੰਦੇ ਅਸੀਂ ਵੋਟ ਪਾਵਾਂਗੇ। ਉਹਨਾਂ ਨੇ ਇੱਕ ਗੱਲ ਆਖੀ ਵੀ ਸਾਡੇ ਬੂਥ ਪਿੰਡ-ਪਿੰਡ ਲੱਗੇ ਇਸ ਵਾਰੀ, ਲਾਸਟ ਵਾਰੀ। ਉਹਦਾ ਚਲੋ ਕਾਰਨ ਇੱਕ ਇਹ ਵੀ ਹੈ ਕਿ ਬੜੇ ਲੋਕ ਕਾਂਗਰਸ ਦੇ ਨਾਲ ਅਟੈਚ ਹੈਗੇ ਸੀ ਤੇ ਜਿਹੜੇ ਮੰਤਰੀ ਉੱਧਰ ਗਏ, ਉਹਨਾਂ ਨੇ ਫਿਰ ਜਿਹੜੇ ਸਾਰੇ ਉਹਨਾਂ ਦੇ ਵਰਕਰ ਸੀ, ਉਹਨਾਂ ਨੇ ਲਾਏ ਬੂਥ। ਅੱਗੇ ਕੀ ਰੰਗ ਵਿਖਾਣਗੇ, ਅੱਗੇ ਕੁਝ ਪਤਾ ਨਹੀਂ। ਕੁਝ ਕਹਿੰਦੇ ਕਾਂਗਰਸ ਦੇ ਨਾਲ ਜਾਣਗੇ, ਕੁਝ ਫਿਰ ਆਪਣੇ ਲੀਡਰਾਂ ਦੇ ਨਾਲ ਜਾਣਗੇ ਜਿੱਧਰ ਲੀਡਰ ਗਏ। ਇੱਕ ਗੱਲ ਕਹਿੰਦੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਰਲ ਕੇ ਕਹਿੰਦੇ ਬੇਅਦਬੀਆਂ ਹੁੰਦੀਆਂ ਤੇ ਅਸੀਂ ਭਾਈ ਬਦਨਾਮੀ ਥੋੜ੍ਹੀ ਕਰਾਉਣੀ ਹੈ। ਕਹਿੰਦੇ ਸ਼੍ਰੋਮਣੀ ਅਕਾਲੀ ਦਲ ਤੇ ਚੌਟਾਲਿਆਂ ਨੇ ਸਾਨੂੰ ਧੋਖਾ ਦਿੱਤਾ ਖੇਤੀ ਅੰਦੋਲਨ ਵੇਲੇ ਜਾਂ ਖੇਤੀ ਦੇ ਜਿਹੜੇ ਤਿੰਨ ਕਾਲੇ ਕਾਨੂੰਨ ਲਿਆਂਦੇ ਗਏ ਸੀ, ਵੀ ਅਸੀਂ ਤੇ ਲਾਗੂ ਕਰ ਹੀ ਦਿੱਤੇ ਸੀ, ਵੀ ਇਹਨਾਂ ਨੇ ਸਾਥ ਨਹੀਂ ਦਿੱਤਾ। ਜਾਂ ਉਦੋਂ ਕਿਹਾ ਗਿਆ ਸੀ ਵੀ ਇੱਕ ਵਾਰੀ ਸਾਈਨ ਕਰਤੇ ਸੀ, ਫਿਰ ਲੋਕਾਂ ਦੇ ਵਿਰੋਧ ਵਿੱਚ ਇਹਨਾਂ ਨੂੰ ਵਾਪਸ ਆਉਣਾ ਪਿਆ ਵੀ ਲੋਕ ਨਹੀਂ ਤਾਂ ਸਾਨੂੰ ਪੰਜਾਬ ਹਰਿਆਣੇ ਵੜਨ ਨਹੀਂ ਦੇਣਗੇ। ਇਹ ਆਪਣੀ ਜਗ੍ਹਾ ਸੱਚੇ ਸੀ। ਸੋ ਕਰ ਕਰਾ ਕੇ ਉਦੋਂ ਦੀ ਕਹਿੰਦੇ ਫਿੱਕ ਪਈ ਆ ਤੇ ਅਸੀਂ ਹੁਣ ਇਕੱਲੇ ਹੀ ਚੋਣਾਂ ਲੜਾਂਗੇ। ਦੂਜੀ ਗੱਲ ਕਹਿੰਦੇ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੇ ਪ੍ਰਦਰਸ਼ਨਕਾਰੀ ਧਰਨਾ ਦੇ ਰਹੇ ਨੇ, ਸਟੂਡੈਂਟ ਨੇ, ਉੱਥੋਂ ਦੇ ਅਲੂਮੀਨਾਈ ਨੇ, ਪਾਸ ਆਊਟ ਨੇ, ਬਜ਼ੁਰਗ ਵੀ ਕਈ ਰਿਟਾਇਰਡ ਬੰਦੇ ਨੌਕਰੀਆਂ ਤੇ ਲੱਗੇ ਪੰਜਾਬ ਯੂਨੀਵਰਸਿਟੀ ਪੜ੍ਹ ਕੇ, ਜਾਂ ਜਿਨ੍ਹਾਂ ਦੇ ਬੱਚੇ ਵੀ ਪੜ੍ਹਦੇ ਨੇ, ਕਿਸਾਨ ਜਥੇਬੰਦੀਆਂ ਨੇ, ਜਾਂ ਪੰਜਾਬ ਦੇ ਬਾਕੀ ਵੀ ਹੋਰ ਬੇਸ਼ੱਕ ਹੋਰ ਯੂਨੀਵਰਸਿਟੀਆਂ 'ਚ ਪੜ੍ਹਦੇ ਨੇ, ਪੰਜਾਬ ਦੀ ਉਹ ਯੂਨੀਵਰਸਿਟੀ ਹੈ, ਉਹਨੂੰ ਬਚਾਉਣ ਦੇ ਲਈ ਜਿਨ੍ਹਾਂ ਨੇ ਧਰਨੇ ਲਾਏ ਨੇ, ਕਹਿੰਦੇ ਵੀ ਇਹਨਾਂ ਦਾ ਕੋਈ ਲੈਣਾ ਦੇਣਾ ਹੈ ਨਹੀਂ, ਇਹ ਯੂਨੀਵਰਸਿਟੀ ਦਾ ਮਾਹੌਲ ਖਰਾਬ ਕਰ ਰਹੇ ਨੇ। ਵੀ ਤੁਸੀਂ ਜਿਹੜਾ ਇਹ ਨੋਟਿਸ ਪਾ ਰਹੇ ਹੋ ਤੇ ਇਹਦੇ ਨਾਲ ਮਾਹੌਲ ਚੰਗਾ ਹੋ ਜਾਏਗਾ, ਤੁਸੀਂ ਜਿਹੜਾ ਉੱਥੇ ਆਪਣਾ ਲੈ ਕੇ ਆਉਣਾ ਚਾਹੁੰਦੇ ਹੋ ਕੁੜਮ ਕਬੀਲਾ ਸਾਰਾ। ਸੈਨੇਟ ਭੰਗ ਕਰੋ ਤੁਸੀਂ, ਉੱਥੇ ਚੋਣਾਂ ਰੱਦ ਕਰੋ ਤੁਸੀਂ, ਉੱਥੇ ਮੈਂਬਰ 91 ਤੋਂ 31 ਕਰੋ ਤੁਸੀਂ, ਹੈਂ, ਉੱਥੇ ਸਾਰੇ ਬੰਦੇ ਅਪੁਆਇੰਟ ਕਰੋ ਤੁਸੀਂ ਆਪਣੇ ਕੇਂਦਰ ਵਾਲੇ, ਜਿਹੜੇ ਵਾਅਦੇ ਕੀਤੇ ਸੀ ਪੰਜਾਬ ਨਾਲ ਉਹ ਪੂਰੇ ਨਾ ਕਰੋ ਤੁਸੀਂ, ਤੇ ਮਾਹੌਲ ਖਰਾਬ। ਪੰਜਾਬ ਦੇ ਲੋਕ ਆਪਣੀ ਚੀਜ਼ ਨੂੰ ਆਪਣੇ ਕੋਲ ਰੱਖਣਾ ਚਾਹੁੰਦੇ ਨੇ ਤੇ ਮਾਹੌਲ ਖਰਾਬ ਕਰ ਰਹੇ ਨੇ। ਇਹ ਤੇ ਬਿਆਨ ਤੁਸੀਂ ਚੰਗਾ ਦਿੱਤਾ ਬਿੱਟੂ ਸਾਹਿਬ। ਕਹਿੰਦੇ ਸਰਕਾਰ ਨੇ ਨੋਟਿਸ ਦਿੱਤਾ, ਤੁਸੀਂ ਵਿਰੋਧ ਕੀਤਾ, ਨੋਟਿਸ ਵਾਪਸ ਹੋ ਗਿਆ। ਉਹ ਭਾਈ ਸਾਹਿਬ, ਕੋਈ 15-20 ਬੰਦਿਆਂ ਦੇ ਕਹੇ ਤੇ ਸਰਕਾਰ ਨੋਟਿਸ ਵਾਪਸ ਲੈ ਲੈਂਦੀ ਏ? ਐਵੇਂ ਕਿੱਥੇ ਮੰਨਦੇ ਹੋ ਤੁਸੀਂ? ਸਾਲਾਂ ਬੱਧੀ ਟਰੈਕਟਰ ਟਰਾਲੀਆਂ ਉੱਥੇ ਜਾਮ ਕਰਦੇ ਨੇ ਟਿੱਕਰੀ ਸ਼ੰਭੂ ਬਾਰਡਰ ਸਾਰੇ, ਦਿੱਲੀ ਦੇ ਬਾਰਡਰਾਂ ਤੇ ਆ ਕੇ ਰਹਿਣਾ ਪੈਂਦਾ 2-2 ਸਾਲ ਤੱਕ, ਫਿਰ ਕਿਤੇ ਜਾ ਕੇ ਤੁਹਾਡੇ ਕੰਨੀ ਜੂੰ ਸਰਕਦੀ ਤੁਹਾਡੀ ਸਰਕਾਰ ਦੇ, ਫਿਰ ਕਿਤੇ ਉਹ ਜਿਹੜੇ ਖੇਤੀ ਕਾਨੂੰਨ ਵਾਪਸ ਹੁੰਦੇ ਨੇ। ਤੇ ਹੁਣ ਇਹ ਦੁਬਾਰਾ ਵੇਖ ਲਿਆ ਨਾ ਟੀਕਾ ਜਿਹਾ ਲਾ ਕੇ ਕਿ ਪੰਜਾਬ ਦੁਬਾਰਾ ਖੜ੍ਹਾ ਹੁੰਦਾ ਕਿ ਨਹੀਂ ਹੁੰਦਾ। ਉਹ ਵੀ ਦੱਸਤਾ ਪੰਜਾਬ ਦੀ ਨੌਜਵਾਨੀ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਕਿ ਇਹ ਤੇ ਬਸ ਯਾਨੀ ਕਿ ਨਸ਼ਿਆਂ ਨੇ ਖਾ ਲਏ ਨੇ ਤੇ ਬੇਕਾਰ ਹੋ ਗਏ ਨੇ, ਬਾਹਰ ਚਲੇ ਗਏ ਨੇ। ਉਹ ਦੱਸਤਾ ਸਾਰਿਆਂ ਨੇ ਵੀ ਕੌਣ ਕਿੱਥੇ ਵੱਸਦਾ। ਇਸ ਕਰਕੇ ਲੈਣਾ ਦੇਣਾ ਜਿਹਦਾ ਹੈਗਾ ਪੰਜਾਬ ਯੂਨੀਵਰਸਿਟੀ ਨਾਲ, ਉਹ ਉਹਨਾਂ ਨੇ ਦੱਸਤਾ, ਅੱਗੇ ਵੀ ਦੱਸ ਦੇਣਗੇ ਭਾਈ ਸਾਹਿਬ। ਅਗਲੀ ਗੱਲ ਕਹਿੰਦੇ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਦੀਆਂ ਜਿਹੜੀਆਂ ਹੜ੍ਹਾਂ 'ਚ ਫਸਲਾਂ ਬਰਬਾਦ ਹੋ ਗਈਆਂ ਨੇ, ਜੇ ਇਹਨਾਂ ਦਾ ਬੀਮਾ ਕਰਾਇਆ ਹੁੰਦਾ, ਜਿਹੜੀ ਕੇਂਦਰ ਦੀ ਇੱਕ ਪਾਲਿਸੀ ਹੈ ਫਸਲ ਬੀਮਾ ਯੋਜਨਾ, ਉਹਦੇ ਤਹਿਤ ਜੇ ਸਰਕਾਰ ਨੇ ਬੀਮਾ ਕਰਵਾਇਆ ਹੁੰਦਾ ਕਿਸਾਨਾਂ ਦਾ, ਤੇ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ 40,000 ਕਰੋੜ ਰੁਪਈਆ ਪੇ ਕਰਨਾ ਸੀ। ਵੀ ਹੁਣ ਨਹੀਂ ਅਸੀਂ ਕਰਦੇ, ਕਿਉਂਕਿ ਹੁਣ ਤੇ ਸਾਨੂੰ ਨੁਕਸਾਨ ਵਿਖਾਈ ਨਹੀਂ ਦੇ ਰਿਹਾ। ਜਿਹੜੀਆਂ ਹੁਣ ਗਰਦੌਰੀ ਦੀਆਂ ਰਿਪੋਰਟਾਂ ਸਾਨੂੰ ਸ਼ਾਇਦ ਨਜ਼ਰ ਨਹੀਂ ਆ ਰਹੀਆਂ, ਜਾਂ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਹੁਣ ਨੁਕਸਾਨ ਹੋਇਆ ਜਾਂ ਨਹੀਂ। ਬੀਮਾ ਕਰਾਇਆ ਹੁੰਦਾ ਫਿਰ ਅਸੀਂ ਦੇਣੇ ਸਨ, ਠੀਕ ਹੈ। ਇਸ ਕਰਕੇ ਇਹ ਭਾਂਡਾ ਭੰਨਿਆ ਜਾ ਰਿਹਾ ਪੰਜਾਬ ਸਰਕਾਰ ਦੇ ਸਿਰ, ਜੋ ਸੱਚ ਵੀ ਹੋ ਸਕਦਾ ਭਾਈ, ਜਾਂ ਉਹਨਾਂ ਕਿਸਾਨਾਂ ਨੂੰ ਦੱਸਿਆ ਨਹੀਂ ਗਿਆ ਵੀ ਕਿੰਨਾ ਕੁ ਬੀਮਾ ਕਰਨਾ ਹੈ, ਕਿੱਥੋਂ ਕਰਨਾ ਹੈ, ਜਾਂ ਸਰਕਾਰ ਉਹਦੇ ਵਿੱਚ ਕੀ ਹੈਲਪ ਕਰ ਸਕਦੀ ਹੈ। ਸੋ ਇਸ ਕਰਕੇ ਬਿੱਟੂ ਸਾਹਿਬ, ਪੰਜਾਬ ਤੇ ਤੁਹਾਡਾ ਵੀ ਹੈ ਨਾ, ਫਿਰ ਤੁਸੀਂ ਵੀ ਪੰਜਾਬ ਦੇ ਹੀ ਹੋ। ਜੇ 40,000 ਕਰੋੜ ਨਹੀਂ, ਕੋਈ 20,000 ਕਰੋੜ ਰੁਪਈਆ ਦਵਾ ਦਿੰਦੇ। ਇਹਨਾਂ ਮੰਗਿਆ ਵੀ ਹੈ ਸੀ, ਤੁਸੀਂ ਦਿੱਤਾ ਕਿੰਨਾ? 1600 ਕਰੋੜ ਰੁਪਈਆ। ਜਦੋਂ ਮੰਨ ਰਹੇ ਹੋ ਵੀ 40,000 ਕਰੋੜ ਰੁਪਈਆ ਬਣਦਾ ਸੀ ਸਾਰੇ ਕਿਸਾਨਾਂ ਦਾ ਦੇਣਾ, ਤੇ ਹੁਣ 1600 ਕਰੋੜ ਤੇ ਗੱਲ ਅੜ ਗਈ। ਸੋ ਇਹ ਗੱਲ ਨਹੀਂ ਸਮਝ ਆਉਂਦੀ ਕਿ ਪੰਜਾਬ ਨੂੰ ਫਿਰ ਤੁਸੀਂ ਕੇਂਦਰ 'ਚ ਰਹਿ ਕੇ ਤੇ ਆਪਣੇ ਨਾਲੋਂ ਵੱਖ ਕਰਕੇ ਕਿਵੇਂ ਵੇਖ ਲੈਂਦੇ ਹੋ? ਆਪਣਾ ਕਰਕੇ ਜਾਣੋ ਨਾ। ਜੇ ਤੁਹਾਨੂੰ ਉਹਨਾਂ ਨੇ ਵੱਡੀਆਂ ਪਦਵੀਆਂ ਦਿੱਤੀਆਂ ਨੇ ਤੇ ਤੁਸੀਂ ਪੰਜਾਬ ਦੇ ਹੱਕ 'ਚ ਗੱਲ ਕਰੋ ਭਾਈ, ਜੇ ਤੁਹਾਡੇ ਕੋਲ ਅੱਜ ਪਾਵਰ ਹੈਗੀ ਏ। ਇਹ ਤੇ ਭਾਈ ਸਾਹਿਬ ਵੇਖੋ, ਤੁਸੀਂ ਵੀ ਪੰਜਾਬ ਤੋਂ ਹੀ ਹੋ। ਜੇ ਤੁਸੀਂ ਅੱਜ ਕੇਂਦਰ ਦੇ ਵਿੱਚ ਵਧੀਆ ਤੁਹਾਨੂੰ ਪਦਵੀ ਮਿਲੀ ਹੈ, ਉਹਨਾਂ ਨੇ ਤੁਹਾਡਾ ਮਾਣ ਸਤਿਕਾਰ ਕੀਤਾ, ਤੇ ਤੁਸੀਂ ਪੰਜਾਬ ਦੇ ਹੱਕ ਦੀ ਗੱਲ ਕਰੋ ਨਾ ਵੀ ਨਹੀਂ ਸੀ ਬਣਦਾ, ਪਰ ਫਿਰ ਵੀ ਅਸੀਂ ਦੇ ਰਹੇ ਹਾਂ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਤੇ ਸਾਡੇ ਹਮਾਇਤੀ ਨੇ, ਸਾਡੇ ਖਿਲਾਫ ਕੋਈ ਨੋਟੀਫਿਕੇਸ਼ਨ ਨਹੀਂ ਕਰਦੇ ਜਾਰੀ। ਤੇ ਆਪਣੀ ਕਾਨਫਰੰਸ ਦੇ ਫਿਰ ਲਾਸਟ ਦੇ ਵਿੱਚ ਇਹ ਵੀ ਕਿਹਾ ਕਿ ਜਿਹੜਾ ਇਹ ਦਿੱਲੀ ਦਾ ਬਲਾਸਟ ਹੋਇਆ ਲਾਲ ਕਿਲੇ ਦੇ ਕੋਲ 2-4 ਦਿਨ ਪਹਿਲਾਂ, ਉਹਦੇ ਵਿੱਚ ਕਹਿੰਦੇ ਵੀ ਪਾਕਿਸਤਾਨ ਦਾ ਹੱਥ ਹੈ। ਠੀਕ ਹੈ, ਨੋਟ ਕਰ ਲਿਓ ਚੀਜ਼, ਇਹ ਪਾਕਿਸਤਾਨ ਦਾ ਹੱਥ ਹੈ। ਉਸ ਗੱਡੀ ਦੇ ਵਿੱਚ 2900 ਕਿਲੋ ਵਿਸਫੋਟਕ ਸਮੱਗਰੀ ਦਿੱਲੀ ਦੇ ਲਾਲ ਕਿਲੇ ਦੇ ਵਿੱਚ ਘੁੰਮ ਰਹੀ ਇੱਕ ਗੱਡੀ i20, ਉਹਦੇ 'ਚ 3000 ਕਿਲੋ ਦੇ ਕਰੀਬ ਸਮੱਗਰੀ ਹੈ ਵਿਸਫੋਟਕ। ਬੇਸ਼ੱਕ ਉਹ ਪਾਕਿਸਤਾਨ ਤੋਂ ਹੀ ਆਈ ਹੋਣੀ ਹੈ। ਫਿਰ ਸਾਡੀ ਬਾਰਡਰ ਸੁਰੱਖਿਆ ਜਿੱਥੇ ਚੱਲ ਰਹੀ ਹੈ, ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਨਹੀਂ ਤੁਸੀਂ ਪੁੱਛਿਆ ਵੀ ਇਹ ਆ ਕਿਵੇਂ ਗਈ ਇੱਧਰ? ਚਲੋ ਭੇਜੀ ਤੇ ਉਹਨਾਂ ਨੇ ਹੀ ਹੋਣੀ ਆ, ਪਾਕਿਸਤਾਨੀਆਂ ਨੇ। ਇਸ ਕਰਕੇ ਆਪਣੀ ਜਵਾਬਦੇਹੀ ਭਾਈ ਤੈਅ ਕਰਨੀ ਬਣਦੀ ਹੈ। ਫਿਰ ਉਹੀ ਬਿਆਨ ਆ ਜਾਂਦੇ ਨੇ ਸਾਰੇ ਮੰਤਰੀਆਂ ਦੇ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਫਲਾਣਾ ਕਰ ਦਾਂਗੇ, ਢਮਕਾਣਾ ਕਰ ਦਾਂਗੇ। ਤੁਸੀਂ ਗ੍ਰਹਿ ਮੰਤਰੀ ਨੂੰ ਪੁੱਛੋ ਵੀ ਇਹ ਸਾਡੇ ਦੇਸ਼ ਦੇ ਵਿੱਚ ਇਹ ਚੀਜ਼ਾਂ ਐਂਟਰ ਕਿਵੇਂ ਕਰ ਜਾਂਦੀਆਂ ਨੇ। ਪੁਲਵਾਮਾ ਵੇਲੇ ਕਹਿੰਦੇ 300 ਕਿਲੋ ਦੇ ਕਰੀਬ ਵਿਸਫੋਟਕ ਸਮੱਗਰੀ ਸੀ। ਸੋ ਇਹ ਲੋਕ ਨੇ ਭਾਈ, ਤੁਹਾਡੇ ਬਿਆਨ ਸੁਣਦੇ ਰਹਿਣਗੇ, ਜਿਸ ਨੂੰ ਜਿਵੇਂ ਠੀਕ ਲੱਗਾ ਸਜਾ ਕੇ ਰੱਖ ਲੈਣਗੇ ਕੋਲ। ਆਓ ਫਿਰ ਤੁਸੀਂ 2027 ਦੇ ਵਿੱਚ ਤੇ ਲੜ ਲਓ ਭਾਈ ਇਕੱਲੇ, ਤੇ ਸਰਕਾਰ ਬਣਾ ਹੀ ਦੇਣੀ ਹੈ ਲੋਕਾਂ ਨੇ ਤੁਹਾਡੀ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਪਹਿਲਾਂ ਹੀ।